ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਕੱਟਾ ਦਿਖਾਉਣ ਲੱਗੇ ਆ ਜੀ, ਬਲੱਡ ਲਾਈਨ ਜਿਹੜੀ ਦੇਖੋ ਤੁਸੀਂ, ਰੋੜਾਂ ਵਾਲੀ ਬਲੱਡ ਲਾਈਨ। ਦੂਸਰੀ ਗੱਲ, ਇਹ ਲਿੱਸਾ ਜ਼ਰੂਰ ਆ ਪਰ ਕੱਟਾ ਬਹੁਤ ਜ਼ਿਆਦਾ ਜ਼ਬਰਦਸਤ ਆ। ਤੇ ਕੁਆਲਿਟੀ ਦੇਖ ਸਕਦੇ ਹੋ, ਟੇਢੇ ਕੱਟ ਦਾ, ਚਾਰੇ ਪੈਰਾਂ ਤੇ ਮਾਰਕਿੰਗ, ਸਿੰਗ ਬਿਲਕੁਲ ਗੋਲ, ਠੀਕ ਆ। ਧੁੰਨੀ ਗੋਲੀ ਦਾ ਬਿਲਕੁਲ ਸਾਫ਼, ਝਾਲਰ ਬਹੁਤ ਸੋਹਣੀ। ਅਗਲੀ ਵੀ ਥੋੜਾ ਜਿਹਾ ਲਿੱਸੇਪਨ ਦੇ ਵਿੱਚ ਆ, ਪਰ ਲਿੱਸੇਪਨ ਦੇ ਵਿੱਚ ਵੀ ਪਤਾ ਲੱਗ ਸਕਦਾ ਵੀ ਕੁਆਲਿਟੀ ਕਿੱਥੇ ਆ। ਤੇ ਝਾਲਰ ਵਾਲਾ ਧੁੰਨ ਆ ਗਿਆ, ਲਬੋਚੜ ਮਾਲੀ ਕਹਿ ਸਕਦੇ ਇਹਨੂੰ ਆਪਾਂ। ਕੁਆਲਿਟੀ ਦੇਖੋ ਇਹਦੇ ਵਿੱਚ ਬਹੁਤ ਚੰਗੀ ਜ਼ਬਰਦਸਤ। ਤੇ ਤੁਹਾਡੇ ਸਾਹਮਣੇ ਹਰ ਟਾਈਮ ਤੁਹਾਨੂੰ ਪਤਾ ਚੰਗੇ ਤੋਂ ਚੰਗਾ ਝੋਟਾ ਜਿਹੜਾ ਲਿਆਂਦਾ ਆਪਾਂ। ਤੇ ਸਾਫ ਸੁਥਰਾ ਛੋਟੀ ਗੋਡੀ ਦੇ ਵਿੱਚ ਮਾਲੀ ਆ। ਕੁਆਲਿਟੀ ਦੇਖ ਸਕਦੇ ਆ ਤੁਸੀਂ ਇਹਦੇ ਵਿੱਚ, ਪਿੱਠ ਪੁੜੇ ਦਾ ਵੀ ਸਾਫ ਆ, ਬਣਤਰ ਬਿਲਕੁਲ ਬਹੁਤ ਸੋਹਣੀ। ਤੇ ਜਿਹੜੀ ਇਹਦੇ ਵਿੱਚ ਜਿਹੜੀ ਝਾਲਰ ਆ ਉਹ ਵੀ ਦੇਖ ਸਕਦੇ ਆ ਤੁਸੀਂ। ਕੁਆਲਿਟੀ, ਇਹ ਰੋੜਾਂ ਵਾਲੀ ਬਲੱਡ ਲਾਈਨ ਨਾਲ ਅਟੈਚਮੈਂਟ ਆ ਪਿੱਛੋਂ, ਮਾਂ ਰੋੜਾਂ ਵਾਲੀ ਬਲੱਡ ਲਾਈਨ ਦੀ ਆ। ਕੁਆਲਿਟੀ ਦੇਖੋ, ਪਿੱਠ ਦੇਖ ਲਓ, ਪੁੱਠਾ ਦੇਖ ਲਓ, ਨਾਲ ਦੇਖ ਸਕਦੇ ਆ। ਕੁਆਲਿਟੀ ਵੇਖੋ ਇਹਦੇ ਵਿੱਚ ਬਹੁਤ ਸੋਹਣੀ। ਮਾਲੀ ਦੀ ਗੱਲ ਕਰੀਏ ਜੇ ਤੇ ਕਿਸੇ ਗੱਲੋਂ ਇਹ ਖੁੰਝਿਆ ਨਹੀਂ ਹੈਗਾ। ਦੇਖ ਸਕਦੇ ਆ ਟੇਢੇ ਕੱਟ ਦਾ ਮਾਲੀ ਆ, ਬਹੁਤ ਚੰਗਾ ਸੋਹਣਾ ਟੇਢੇ ਕੱਟ ਦਾ ਮਾਲੀ ਆ, ਬਹੁਤ ਚੰਗੀ ਵਧੀਆ ਕੁਆਲਿਟੀ ਵਾਲਾ ਮਾਲੀ ਆ। ਦੇਖ ਲਓ, ਝਾਲਰ ਦੇਖ ਸਕਦੇ ਅੱਗੋਂ ਬਿਲਕੁਲ ਡਾਊਨ। ਕੁਆਲਿਟੀ ਦੇਖੋ ਇਹਦੇ ਵਿੱਚ ਬਹੁਤ ਸੋਹਣੀ ਕੁਆਲਿਟੀ। ਬਾਕੀ ਅਜੇ ਗਾਂ ਸਿਆਲ ਦੇ ਵਿੱਚ ਪੂਰਾ ਪ੍ਰੋਪਰ ਹੋ ਜਾਣਾ ਸੈੱਟ ਇਹ। ਕੁਆਲਿਟੀ ਦੇਖੋ ਇਹਦੇ ਵਿੱਚ ਚੰਗੀ ਆ, ਲੱਤ ਦੀ ਮੋਟਾਈ ਬਹੁਤ ਜ਼ਿਆਦੀ ਆ, ਪੈਰ ਵੀ ਭਾਰਾ ਆ। ਨੀਲੀ ਤੇ ਰਾਵੀ ਦੋਵਾਂ ਦਾ 50-50 ਕ੍ਰਾਸ ਆ ਇਹ, ਨਾ ਇਹ ਰਾਵੀ 'ਚ ਜ਼ਿਆਦਾ ਨਾ ਇਹ ਨੀਲੀ 'ਚ ਜ਼ਿਆਦਾ। ਤੇ ਸਾਫ਼ ਮਾਲੀ ਆ, ਬਿਲਕੁਲ ਲਬੋਚੜ ਮਾਲੀ ਆ। ਤੇ ਚੈੱਕ ਕਰੋ ਤੁਸੀਂ, ਗਾਂ ਇਹਦੇ ਬੱਚੇ ਆਉਣ ਵਾਲੇ ਟਾਈਮ 'ਚ ਆ ਜਾਣੇ ਆ। ਹੁਣ ਇਹ ਮਾਲੀ ਲਾਊਗਾ ਐਤਕੀ ਸੀਜ਼ਨ। ਕੁਛ ਕੁ ਪਸ਼ੂ ਇਹਨੇ ਕ੍ਰਾਸ ਮਾਰਤੇ ਆ ਤੇ ਕੁਛ ਕੁ ਅਜੇ ਰਹਿੰਦੇ ਅਜੇ ਫੁੱਲ ਕੇ ਪੂਰਾ ਸੀਜ਼ਨ ਨਹੀਂ ਚੱਲਿਆ ਜਾਨਵਰਾਂ ਦਾ। ਫਿਰ ਗਾਂ ਜਿਹੜੇ ਬੱਚੇ ਆ ਇਹਦੇ ਤੁਹਾਡੇ ਵਿੱਚ ਸ਼ੇਅਰ ਕੀਤੇ ਜਾਣਗੇ। ਤੇ ਰੋੜਾਂ ਵਾਲੀ ਬਲੱਡ ਲਾਈਨ ਆ ਇਹ, ਰੋੜਾਂ ਵਾਲੀ ਬਲੱਡ ਲਾਈਨ ਦੇ ਵਿੱਚੋਂ ਆ ਗਿਆ ਇਹ। ਬਹੁਤ ਵਧੀਆ ਕੁਆਲਿਟੀ ਦੇਖ ਸਕਦੇ ਆ, ਤੁਰਦਾ ਵੇਖੋ, ਤੇ ਬਹੁਤ ਜ਼ਿਆਦਾ ਤੇ ਠੰਡਾ ਝੋਟਾ, ਬਹੁਤ ਮਸਤ ਚਾਲ ਤੁਰਨ ਵਾਲਾ ਮਾਲੀ ਆ। ਦੇਖ ਲਓ ਮਸਤ ਚਾਲ। ਬਾਕੀ ਤੁਹਾਨੂੰ ਪਤਾ ਆ ਵੀਡੀਓ ਚੰਗੀਆਂ ਆਈਆਂ ਹਰ ਟਾਈਮ ਚੰਗੇ ਝੋਟਿਆਂ ਦੀਆਂ। ਇਸ ਤਰ੍ਹਾਂ ਹੀ ਲੱਭ ਲੱਭ ਕੇ ਚੰਗੇ ਚੰਗੇ ਝੋਟੇ ਜਿਹੜੇ ਆਪਾਂ ਸ਼ੇਅਰ ਕੀਤੇ ਤੁਹਾਡੇ ਭਰਾਵਾਂ ਦੇ ਵਿੱਚ। ਤੇ ਪ੍ਰਮਾਤਮਾ ਐਂ ਹੀ ਤੰਦਰੁਸਤੀਆਂ ਬਖਸ਼ੇ ਸਾਰੇ YouTube ਤੇ ਜਿਹੜੇ ਵੀ ਆਪਣੇ ਨਾਲ ਭਰਾ ਜੁੜੇ ਆ, ਉਹਨਾਂ ਨੂੰ ਵੀ ਤੰਦਰੁਸਤੀ ਬਖਸ਼ੇ ਰੱਬ। ਤੇ ਐਂ ਹੀ ਆਪਣੇ ਚੈਨਲ ਨੂੰ ਪਿਆਰ ਕਰਦੇ ਰਹਿਣ ਤੇ ਐਂ ਹੀ ਆਪਣੇ ਨਾਲ ਜੁੜ ਕੇ ਜਿਹੜਾ ਚੈਨਲ ਨੂੰ ਅੱਗੇ ਵਧਾਉਣ, ਤਾਂ ਜੋ ਮੇਰਾ ਹੌਸਲਾ ਵੱਧ ਸਕੇ ਤੇ ਤੁਹਾਡੇ ਅੱਗੇ ਹੋਰ ਜਾਨਵਰ ਜਿਹੜੇ ਚੰਗੇ ਚੰਗੇ ਮੈਂ ਲੈ ਕੇ ਆ ਸਕਾਂ। ਦੇਖ ਲਓ ਮਾਲੀ।
ਤੁਹਾਡੇ ਸਾਹਮਣੇ ਆ ਮਾਲੀ। ਤੇ ਮਾਲੀ ਦੀ ਸਿਲੈਕਸ਼ਨ ਦੀ ਗੱਲ ਕਰੀਏ ਤੇ ਮਾਲੀ ਦੀ ਸਿਲੈਕਸ਼ਨ ਉਦੋਂ ਹੁੰਦੀ ਆ ਜਦੋਂ 100 ਮੱਝ ਦੇ ਵਿੱਚ ਇੱਕ ਮਾਲੀ ਫਿਰਦਾ ਹੋਵੇ ਤੇ ਬੱਚੇ ਫੇਰ ਪਤਾ ਲੱਗਦੇ ਕਿੱਥੇ ਆ ਕੇ ਢੁੱਕਦੇ ਆ। ਤੇ ਬਰੀਡਿੰਗ ਜਿਹੜੀ ਬਹੁਤ ਬਹੁਤ ਜਾਨਵਰਾਂ ਦੀ। ਇੱਕ ਕੱਟਾ ਹੋਰ ਵੀ ਦੇਖੋ ਚੰਗਾ ਵਿੱਚ, ਆਹ ਵੀ ਦੇਖ ਸਕਦੇ ਹੋ, ਕੱਟਾ ਵੀ ਚੰਗਾ ਜ਼ਬਰਦਸਤ ਆ। ਕੁਆਲਿਟੀ ਇਹਦੇ 'ਚ ਵੇਖੋ ਤੁਸੀਂ, ਬਹੁਤ ਚੰਗਾ ਕੱਟਾ। ਇਹ ਵੇਖ ਲਓ, ਕੁਆਲਿਟੀ ਇਹਦੇ ਵਿੱਚ ਚੰਗੀ ਆ, ਬਹੁਤ ਸੋਹਣਾ ਮਾਲੀ ਲਬੋਚੜ ਬਣੂਗਾ ਇਹ ਵੀ। ਕਿਸੇ ਟਾਈਮ ਤੇ ਥੋੜਾ ਜਿਹਾ ਕਾਹਲਾ ਪੈਂਦਾ ਡਰਨ ਦੇ ਨਾਲ, ਬਾਕੀ ਚੰਗਾ ਰਹੂਗਾ ਇਹ ਵੀ ਕੁਆਲਿਟੀ ਦੇ ਵਿੱਚ ਆਉਣ ਵਾਲੇ ਟਾਈਮ 'ਚ। ਦੇਖ ਲਓ, ਤੁਹਾਡੇ ਸਾਹਮਣੇ ਇੱਕ ਕੱਟਾ ਫਿਰਦਾ ਮਾਲੀ। ਇਸ ਤਰ੍ਹਾਂ ਹੀ ਮਾਲ ਦੇ ਵਿੱਚ ਸਿਲੈਕਸ਼ਨ ਹੁੰਦੀ ਮਾਲੀਆਂ ਦੀ, 100 100, 150 150 ਮਹੀਆਂ ਦੇ ਵਿੱਚ ਚੈੱਕ ਹੁੰਦੀ ਆ ਬਰੀਡਿੰਗ ਵੀ ਕਿੱਥੇ ਜਾ ਕੇ ਸੂਣੀ ਸੂਣ ਡਏ ਸਾਣ, ਡੋਮੀਨੇਟਡ ਆ ਜਾਂ ਨਹੀਂ ਡੋਮੀਨੇਟਡ। ਫਿਰ ਪਤਾ ਲੱਗਦਾ ਡੋਮੀਨੇਟਡ ਹੈਗੇ ਕਿ ਨਹੀਂ ਹੈਗੇ। ਡੋਮੀਨੇਟਡ ਹੈਗਾ ਜਾਂ ਨਹੀਂ ਹੈਗਾ, ਇਹ ਫਿਰ ਪਤਾ ਲੱਗਦਾ ਸਾਣ। ਬਾਕੀ ਧੰਨਵਾਦ ਵੀਡੀਓ ਨੂੰ ਪਿਆਰ ਦੇਣ ਲਈ, ਬਹੁਤ ਬਹੁਤ ਮਿਹਰਬਾਨੀ। ਤੇ ਇਸ ਤਰ੍ਹਾਂ ਹੀ ਨਵੀਂ ਵੀਡੀਓ ਦੇ ਨਾਲ ਮਿਲਦੇ ਹਾਂ ਇੱਕ ਫਿਰ ਹੋਰ ਵੀਡੀਓ ਦੇ ਨਾਲ।